18 ਕਿੱਲੇ ਜ਼ਮੀਨ ਹੋਵੇ ਯਾਰ ਤੇ ਵਿੱਚ ਤਿੰਨ ਮੋਟਰਾਂ ਹੋਣ, ਹੈ, ਤੇ ਇੰਨਾ ਘੱਟ ਭਾਜੀ ਕੀ ਰੇਟ ਠੇਕਾ?
ਹਾਂਜੀ, ਬਿਲਕੁਲ ਜੀ। ਹਾਂਜੀ,
ਤੁਸੀਂ ਪਹਿਲਾਂ ਦੱਸ ਹੀ ਦਿਓ ਠੇਕਾ ਕੀ ਰੇਟ?
ਹਾਂ, ਮੇਰੀ ਪੈਲੀ 57,000 ਨੂੰ ਠੇਕੇ ਤੇ ਆ।
ਭਾਜੀ ਕੀ ਗੱਲ ਕਰਦੇ ਹੋ ਤੁਸੀਂ?
<laughs> ਉਹਦਾ ਕਾਰਨ ਕਿ ਮੈਂ 57,000 ਨੂੰ, <laughs>
ਨਹੀਂ, ਸੱਚੀ 57,000 ਨੂੰ ਆ? ਮੈਂ ਮਾੜਾ ਕਲੀਅਰ ਕਰ ਲਾਂ ਵੀ ਬਾਈ 57,000 ਨੂੰ ਆ। ਦੱਸੀ ਪੱਕਾ ਸ਼ੋਰ? ਭਾਜੀ ਯਾਰ 57,000 ਨੂੰ ਪੈਲੀ ਠੇਕੇ ਦੇ ਕੇ ਬਚੂ ਕੀ ਤੈਨੂੰ?
ਮੈਂ ਦੱਸਦਾ ਤੁਹਾਨੂੰ ਉਹਦਾ ਕਾਰਨ ਕੀ ਆ।
ਅੱਛਾ,
ਇਹ ਇੱਕ ਸੋਚ ਹੁੰਦੀ ਹੈ ਬੰਦੇ ਦੀ। ਹੁਣ ਇੱਥੇ ਕਹਿ ਦੇਣਗੇ ਯਾਰ ਬਾਈ ਕੋਲ ਤਾਂ ਬੜਾ ਜ਼ਿਆਦਾ ਪੈਸਾ ਹੋਣਾ ਬਾਈ ਨੇ। ਵੀਰੇ ਐਵੇਂ ਨਹੀਂ ਕੁਝ ਵੀ ਹੈਗਾ, ਅੱਜ ਕੱਲ੍ਹ ਘਰਾਂ ਵਰਗੇ ਘਰ ਆ, ਮਸਾਂ ਆਪਣਾ ਸਰਕਲ ਚੱਲਦਾ।
ਸਰਕਲ ਹੀ ਚੱਲਦਾ।
ਪਰ ਉਹਦੇ ਵਿੱਚ ਹੁੰਦੀ ਸਿਰਫ ਆਪਾਂ ਨੂੰ ਸੋਚਣ ਦੀ ਲੋੜ ਹੁੰਦੀ ਆ, ਪੈਸੇ ਦੀ ਭੁੱਖ ਕਦੀ ਨਹੀਂ ਮਿਟਦੀ।
ਅੱਛਾ, ਸਹੀ ਗੱਲ।
ਉਹਦਾ ਕਾਰਨ ਇਹ ਆ ਕਿ ਜੇਕਰ ਕਿਸੇ ਕੋਲ 5 ਕਿੱਲੇ ਆ, ਉਹ ਖੇਤੀ ਨਾਲ ਜੁੜਿਆ ਬੰਦਾ, ਉਹ ਠੇਕੇ ਲੈ ਕੇ ਵਾਹੁਣਾ ਚਾਹੁੰਦਾ, ਤੇ ਜੇ ਮੈਂ ਉਹਨੂੰ 75,000 ਕਹੂੰਗਾ ਤੇ ਯਾਰ ਉਹ ਕਿੱਥੋਂ ਬੰਦਾ ਕਰ ਲੂਗਾ, ਹਨਾ?
ਹਾਂਜੀ, ਬਿਲਕੁਲ ਜੀ,
ਥੋੜ੍ਹਾ ਜਿਹਾ ਆਪਾਂ ਨੂੰ ਸੋਚਣਾ ਪੈਣਾ। ਮੈਂ ਵੈਸੇ ਹੀ ਕਹਿੰਦਾ ਕਿ 60,000 ਤੋਂ ਉੱਪਰ ਠੇਕਾ ਹੋਣਾ ਨਹੀਂ ਚਾਹੀਦਾ, ਹੋਣਾ ਹੀ ਨਹੀਂ ਚਾਹੀਦਾ।
ਹੋਣਾ ਹੀ ਨਹੀਂ ਚਾਹੀਦਾ। ਸਹੀ ਗੱਲ ਆ, ਸਹੀ ਗੱਲ ਤੁਹਾਡੀ।
ਤੇ ਜੇਕਰ ਆਪਾਂ ਥੱਲੜੇ ਕਿਸਾਨਾਂ ਨੂੰ ਥੋੜ੍ਹਾ ਚੁੱਕਾਂਗੇ ਨਹੀਂ ਤਾਂ ਇਹ ਉਹ ਨਹੀਂ ਹੈਗਾ। ਸਰਕਾਰਾਂ ਨੇ ਤਾਂ ਨਹੀਂ ਸੋਚਣਾ ਵੀਰੇ, ਉਹਨਾਂ ਨਹੀਂ ਸੋਚਣਾ।
ਮੈਂ ਇੱਕ ਗੱਲ ਟੋਕਦਾ, ਮੈਂ ਆਇਆ ਮੁਕਤਸਰ ਤੋਂ, ਤਾਂ ਮੈਂ ਆਪਦੇ ਸੱਜਣਾ ਮਿੱਤਰਾਂ ਨੂੰ ਕਹਿੰਦਾ, ਕਈਆਂ ਨੂੰ ਗੁੱਸਾ ਲੱਗੂ, ਸਾਡੇ ਏਰੀਏ ਦੇ ਵਿੱਚ 80 ਤੋਂ ਲੈ ਕੇ 85,000 ਠੇਕਾ ਪਹੁੰਚ ਗਿਆ ਭਾਜੀ।
ਹਾਂਜੀ, ਹੁਣ ਤੁਸੀਂ ਮੇਰੇ ਖੇਤ ਦੇਖ ਲਏ, ਮੇਰੀ ਪੈਲੀ ਦੱਸੋ ਕਿਵੇਂ ਆ?
ਖੇਤ ਮੈਂ ਤਾਂ ਅੱਗੇ ਹੈਰਾਨ ਰਹਿ ਗਿਆ, ਐਡੀ ਆਹ ਝੋਨਾ ਲੱਗਿਆ ਸਾਹਮਣੇ ਤੇ ਮੇਰਾ ਵੀਰ ਮਾਰ ਕੇ ਵਿਖਾ ਕੈਮਰਾ, ਕਿਤੋਂ ਤੱਕ ਸਾਨੂੰ ਤਾਂ ਕਿਤੇ ਦੌਗੀ ਨਹੀਂ ਦਿਸੀ ਮਾੜੀ। 18 ਕਿੱਲੇ ਜ਼ਮੀਨ ਹੋਵੇ ਯਾਰ ਤੇ ਵਿੱਚ ਤਿੰਨ ਮੋਟਰਾਂ ਹੋਣ, ਹੈ, ਤੇ ਇੰਨਾ ਘੱਟ ਭਾਜੀ ਵੀ।
ਹਾਂਜੀ, ਬਿਲਕੁਲ ਜੀ। ਹਾਂਜੀ, ਬਸ ਜੀ ਇੱਕ ਆਇਆ ਕਿ ਮੈਨੂੰ ਇਹ ਹੈਗੀ ਆ ਕਿ ਜੇ ਕਿਸੇ ਨੂੰ ਥੋੜ੍ਹੀ ਬਚਤ ਹੋਊਗੀ ਤਾਂ ਹੀ ਕੋਈ ਠੇਕੇ ਤੇ ਲਊਗਾ।
ਅੱਛਾ, ਵੀ ਇਹ ਸੋਚ ਆ ਤੁਹਾਡੀ, ਫਾਦਰ ਸਾਹਿਬ ਵਾਲੀ ਸੋਚ ਤੁਹਾਡੇ ਚ ਆ।
ਮੇਰੀ ਸੋਚ ਆ ਮੇਰੇ ਫਾਦਰ ਸਾਹਿਬ ਤੋਂ। ਹਾਂਜੀ, ਤੇ ਮੈਨੂੰ ਇਹ ਆ ਕਿ ਜੇ ਕੋਈ ਆਪਣੀ ਪੈਲੀ ਚੋਂ ਚਾਰ ਪੈਸੇ ਬਚਾਊਗਾ ਤੇ ਆਪਾਂ ਨੂੰ ਦਊਗਾ।
ਹਾਂਜੀ,
ਤੇ ਜੇ ਮੈਂ ਇਹ ਕਵਾਂ ਯਾਰ ਮੈਨੂੰ ਬਚਤ ਚਾਹੀਦੀ ਆ, ਤੂੰ ਤਾਂ ਸੇਵਾ ਕਰ ਮੇਰੀ ਪੈਲੀ 'ਚ, ਸੇਵਾ ਕਰ ਤੇ ਜਾ।
ਅੱਛਾ ਅੱਛਾ,
ਨਹੀਂ, ਲੋਕੀ ਪੈਲੀਆਂ ਵਾਹੁਣੀਆਂ ਛੱਡ ਦੇਣਗੇ, ਪੈਲੀਆਂ ਠੇਕੇ ਲੈਣੀਆਂ ਛੱਡ ਦੇਣਗੀਆਂ ਜੇ ਆਪਾਂ ਇਸ ਚੀਜ਼ ਤੋਂ ਮੁੜੇ ਨਾ।
ਮੁੜੇ ਨਾ,
ਆਪਾਂ ਨੂੰ ਮੁੜਨਾ ਪਊਗਾ ਜੇ ਆਪਾਂ ਚਾਹੁੰਦੇ ਕਿ ਆਪਣੇ ਧੀਆਂ ਪੁੱਤ ਖੇਤੀ 'ਚ ਲੱਗਣ, ਕਮਾਈ ਕਰਨ। ਜੇ ਹੁਣ ਮੈਂ ਉਹਨਾਂ ਤੋਂ 75,000 ਲੈ ਕੇ ਉਹਨਾਂ ਨੂੰ ਕੋਈ ਬਚਿਆ ਹੀ ਨਾ, ਕੱਲ੍ਹ ਨੂੰ ਉਹਨਾਂ ਦੇ ਛੋਟੇ ਬੱਚੇ ਨਾਲ ਆਉਂਦੇ, ਉਹ ਕਹਿਣਗੇ ਯਾਰ ਬਚਦਾ ਨਹੀਂ, ਛੱਡ ਖੇਤੀ ਨੂੰ।
ਛੱਡ ਖੇਤੀ।
ਤੇ ਜੇ ਉਹਨਾਂ ਨੂੰ ਬਚੂਗਾ ਖੇਤੀ 'ਚੋਂ ਤਾਂ ਉਹ ਆਪੇ ਜੁੜਨਗੇ ਕਿ ਸਾਡਾ ਪਿਓ ਸਾਨੂੰ ਆਹ ਚੀਜ਼ ਲੈ ਕੇ ਦਿੰਦਾ ਖੇਤੀ 'ਚੋਂ ਬਚਿਆ ਯਾਰ, ਖੇਤੀ ਕਰੀਏ।
ਨਹੀਂ, ਤੁਸੀਂ 18 ਕਿੱਲਿਆਂ ਦਾ ਠੇਕਾ 57,000 ਦੇ ਹਿਸਾਬ ਨਾਲ ਲੈ ਕੇ ਵੀ ਤੁਹਾਡਾ ਘਰ ਦਾ ਸਰਕਲ ਵਧੀਆ ਚੱਲ ਜਾਂਦਾ, ਪੰਜ ਐਡਾ ਵੱਡਾ ਪਰਿਵਾਰ, ਗਾਂਹ ਤੁਸੀਂ ਵਿਆਹ ਵੀ ਕੀਤੇ ਆ,
57,000। ਹਾਂਜੀ, ਬਿਲਕੁਲ ਵਧੀਆ ਜੀ। ਵੀਰ ਜੀ ਮੈਂ ਤੁਹਾਨੂੰ ਦੱਸਦਾ ਨਾ, ਆਪਣਾ ਬਹੁਤ ਵਧੀਆ ਵਾ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਹ ਪੈਸੇ ਦੀ ਭੁੱਖ ਇਹੋ ਜਿਹੀ ਹੈ, ਇਹਨੂੰ ਜਿੰਨੀ ਵਧਾਈ ਜਾਓ ਇਹ ਵਧੀ ਜਾਊਗੀ।
ਕਰਜ਼ਾ ਜਮਾ ਜ਼ੀਰੋ ਆ। ਪਰਸਨਲ ਸਵਾਲ ਆ ਥੋੜਾ ਜਿਹਾ,
ਵੀਰ ਜੀ ਮੇਰਾ ਇੱਕ ਸੋਚ ਆ ਕਿ ਮੈਂ ਭੁੱਖਾ ਰਹਿਣਾ 2 ਦਿਨ ਮਨਜ਼ੂਰ ਕਰੂੰਗਾ, ਪਰ ਕਰਜ਼ਾ ਲੈਣਾ ਨਹੀਂ ਵੀਰੇ, ਮੈਂ ਕਿਸੇ ਦਾ ਰੁਪਈਆ ਦੇਣਾ ਨਹੀਂ ਹੋਊਗਾ।
ਰੁਪਈਆ ਲੈ ਕੇ ਨਹੀਂ ਕਿਸੇ ਤੋਂ ਖਾਣਾ
ਆ ਮੈਂ ਕੈਮਰੇ ਸਾਹਮਣੇ ਬੋਲਦਾ ਪਿਆ ਕਿ ਮੇਰੇ ਪਿੰਡ ਕਿਤੇ ਵੀ ਮੈਂ ਕਿਸੇ ਦਾ ਰੁਪਈਆ ਦੇਣਾ ਨਹੀਂ, ਲੈਣੇ ਜ਼ਰੂਰ ਆ।
ਤੇ ਕਰਜ਼ਾ ਚੱਕਿਆ ਨਹੀਂ ਆਏ। ਅੱਛਾ ਜੀ, ਲੈਣੇ ਜ਼ਰੂਰ ਆ।
ਤੇ ਕਈ ਇਹੋ ਜਿਹੇ ਵੀ ਆ ਲੈਣੇ ਜਿਹੜੇ ਮੈਂ ਭੁੱਲ ਗਿਆ, ਖੁਦ ਭੁੱਲ ਗਿਆ ਕਿ ਛੱਡ ਉਹ ਦਿੰਦੇ ਨਹੀਂ, ਰਹਿਣ ਦੇ ਹੁਣ ਯਾਰ।
ਇਹਦਾ ਤੁਸੀਂ ਫਿਰ ਅਗਲੇ ਦਾ ਯਾਨੀ ਕਿ ਸੋਚਿਆ ਵੀ ਅਗਲੇ ਦਾ ਵੀ ਘਰ ਪਲਦਾ ਸਾਡੀ ਪੈਲੀ ਤੇ, ਹਨਾ?
ਬਿਲਕੁਲ। ਉਹ ਬਾਈ
ਉਹ ਵੀ ਇੱਕ ਬੜਾ ਵੱਡਾ ਅਹਿਸਾਨ ਹੈ।
ਮੇਰਾ ਇੰਨਾ ਕੁ ਕਰਦੇ ਆ ਨਾ, ਮੈਨੂੰ ਮੈਂ ਦੱਸ ਨਹੀਂ ਸਕਦਾ ਯਾਰ।
ਅੱਛਾ ਜੀ, ਨਾਂ ਦੱਸ ਦੋਗੇ ਉਹਨਾਂ ਦਾ ਨਾਂ ਕੀ ਹੈ ਤੇ ਕਿਹੜੇ ਪਿੰਡ ਦੇ ਆ ਜਿਹੜੇ ਪੈਲੀ?
ਹਾਂਜੀ, ਸਾਡੇ ਵਲਟੋਏ ਤੋਂ ਆ ਜੀ, ਵਲਟੋਏ ਤੋਂ ਆ।
ਫੁਲਟੋਏ ਤੋਂ। ਕਿੰਨਾ ਚਿਰ ਹੋ ਗਿਆ ਲਗਾਤਾਰ ਲੈਂਦਿਆਂ ਨੂੰ ਪੈਲੀ?
ਉਹਨਾਂ ਕੋਲ ਐਰਕੀ ਤੀਜਾ ਚੌਥਾ ਸਾਲ ਆ ਜੀ।
ਤੀਜਾ ਚੌਥਾ ਸਾਲ। ਯਾਰ ਉਹ ਤਾਂ ਹਾਂ।
ਐਰਕੀ ਮੈਂ ਤੁਹਾਨੂੰ ਦੱਸਦਾ ਕਾਰਨ, ਐਰਕੀ ਉਹਨਾਂ ਨੇ ਮੈਨੂੰ ਖੁਦ ਕਿਹਾ ਕਿ ਬਾਈ ਰੇਟ ਵਧਾ ਲਾ ਯਾਰ।
ਅੱਛਾ
ਮੈਂ ਕਿਹਾ ਕਿਉਂ, ਕੀ ਗੱਲ ਹੋ ਗਈ?
ਅੱਛਾ,
ਕਹਿੰਦੇ ਨਹੀਂ ਯਾਰ, ਸਾਡੇ ਕੋਲ ਹੋਰ ਵੀ ਪੈਲੀਆਂ ਠੇਕੇ ਤੇ ਆ, ਕੋਈ ਵੀ ਸਾਡੇ ਕੋਲ ਪੈਲੀ ਹੁਣ 65,000 ਤੋਂ ਥੱਲੇ ਨਹੀਂ ਹੈਗੀ, ਤੇਰੀ ਸਿਰਫ ਆ।
ਥੱਲੇ ਨਹੀਂ।
ਐਰਕੀ ਉਹਨਾਂ ਨੇ ਆਪ ਮੈਨੂੰ ਕਿਹਾ, ਕਹਿੰਦੇ ਕਿ ਬਾਈ 65 ਦੇਵਾਂਗੇ ਤੈਨੂੰ ਅਸੀਂ।
ਅੱਛਾ ਅੱਛਾ, ਆਪਦੇ ਮੂੰਹੋਂ ਕਿਹਾ।
ਆਪ ਕਿਹਾ ਉਹਨਾਂ ਨੇ ਬਾਈਆਂ ਨੇ, ਮੈਂ ਨਹੀਂ ਕਿਹਾ ਉਹਨਾਂ ਨੂੰ।
ਲੈ ਵੀ ਸੱਜਣੋ, ਸਵਾਦ ਆ ਗਿਆ ਨਾ
ਸਾਡੇ ਵਲਟੋਏ ਤੋਂ ਦਿਓਲ ਆ, ਦਿਓਲ ਦਿਓਲ ਵੱਜਦੇ ਆ, ਸਰਪੰਚ ਆ ਦਿਓਲ, ਤੇ ਉਹਨਾਂ ਕੋਲ ਆ ਬੰਦੇ ਇੰਨੇ ਕੁ ਘੈਂਟ ਆ ਬਾਈ, ਮੈਨੂੰ ਵਰਤ ਕੇ ਉਹਨਾਂ ਨਾਲ ਸਵਾਦ ਆਉਂਦਾ ਪਿਆ ਕਿ ਬੰਦਿਆਂ ਨਾਲ ਵਰਤਣ ਦਾ ਸਵਾਦ ਜਿਵੇਂ ਆਉਂਦਾ ਗੱਲ
ਦਿਓਲ ਬਾਈ ਦੇ। ਅੱਛਾ ਅੱਛਾ, ਵੀ ਉਹ ਬੰਦਿਆਂ ਨੂੰ ਸ਼ਰਮ ਆ ਗਈ ਵੀ ਅਸੀਂ ਇੰਨੇ ਘੱਟ ਪੈਸੇ ਦੇ ਕੇ, ਉਹਨਾਂ ਨੂੰ ਵੀ ਮਹਿਸੂਸ ਹੋਇਆ ਵੀ ਅਸੀਂ ਅਗਲੇ ਦਾ ਹੱਕ ਜਿਹਾ ਰੱਖੀ ਜਾਂਦੇ ਹਾਂ, ਹਨਾ।
ਕਿ ਉਹਨਾਂ ਨੇ ਆਪੇ ਬੰਦਿਆਂ ਨੇ ਮੈਨੂੰ ਕਿਹਾ, ਹਾਂ ਆਪੇ ਉਹਨਾਂ ਨੇ ਰੇਟ, ਬੰਦੇ ਬਹੁਤ ਘੈਂਟ ਆ ਬਾਈ।
65,000 ਵੀ ਭਾਜੀ ਵੈਸੇ ਥੋੜਾ ਤੋਂ ਭਲਾ ਤੁਹਾਡੇ ਏਰੀਆ ਵਾਲੇ ਮੈਨੂੰ ਭਲਾਂ ਦੀ ਘੇਰ ਲੈਣ ਗਾਂਹ ਜਾ ਕੇ ਵੀ ਤੂੰ ਪਤੰਦਰਾ ਠੇਕਾ ਵਧਾਉਣ ਆ ਗਿਆ।
<laughs> ਨਹੀਂ, ਪਰ ਆਪਾਂ ਨੂੰ ਪਿਆਰ ਆ ਜੀ। ਹਾਂਜੀ, ਆਪਣਾ ਪਿਆਰ ਆ ਉਹਨਾਂ ਨਾਲ ਬਹੁਤ ਜ਼ਿਆਦਾ ਵੀਰ ਜੀ, ਤੇ ਬੜਾ ਵਧੀਆ ਆਪਣਾ ਨਿਭਦੀ ਪਈ।
ਚਲੋ
ਮੇਨ ਗੱਲ ਕੀ ਨਿਭਦੀ ਆਪਣੀ ਉਹਨਾਂ ਨਾਲ। ਇਹ ਮੈਂ ਪੈਸੇ ਨੂੰ ਅਹਿਮੀਅਤ ਕਦੀ ਨਹੀਂ ਦਿੰਦਾ, ਇਹ ਭੁੱਖ ਹੁੰਦੀ ਏ ਕਦੀ ਮਿਟਦੀ ਨਹੀਂ ਜੀ। ਇਹ ਤਾਂ ਤੁਸੀਂ ਇਹਨੂੰ ਵਧਾ ਲਓ ਜਿੰਨਾ ਵਧਾਉਣਾ।
ਮਿਟਦੀ ਨਹੀਂ ਸਹੀ। ਕਹਿਣ ਦਾ ਭਾਵ ਵੀ ਜੇ ਸੰਤੁਸ਼ਟੀ ਹੈ ਤਾਂ ਥੋੜੇ ਨਾਲ ਵੀ ਆਪਾਂ ਕਰ ਸਕਦੇ।
ਹਾਂ।